ਇੱਕ ਆਦਮੀ ਦਾ ਕੱਟਿਆ ਹੋਇਆ ਸਿਰ ਇੱਕ ਤਲਾਬ ਦੇ ਕਿਨਾਰੇ ਮਿਲਦਾ। ਜਦੋਂ ਪਿੰਡ ਦੇ ਲੋਕ ਉਸ ਤਲਾਬ ਤੇ ਗਏ ਤਾਂ ਸਿਰ ਨੂੰ ਦੇਖ ਕੇ ਸਭ ਦੇ ਹੀ ਹੋਸ਼ ਉੱਡ ਜਾਂਦੇ ਨੇ ਤੇ ਜਦੋਂ ਸਿਰ ਨੂੰ ਦੇਖਿਆ ਜਾਂਦਾ ਤਾਂ ਪਤਾ ਚੱਲਦਾ ਕਿ ਇਸ ਨੂੰ ਜਲਾਉਣ ਦੀ ਵੀ ਕੋਸ਼ਿਸ਼ ਕੀਤੀ ਗਈ ਸੀ। ਪਹਿਲਾਂ ਲੱਗਿਆ ਕਿ ਇਸ ਸਿਰ ਨੂੰ ਕਿਸੇ ਭੱਠੀ ਵਗੈਰਾ ਦੇ ਵਿੱਚ ਜਲਾਇਆ ਗਿਆ ਹੋਊਗਾ, ਪਰ ਜਦੋਂ ਸੱਚ ਸਾਹਮਣੇ ਆਇਆ ਤਾਂ ਪਤਾ ਲੱਗਾ ਕਿ ਘਰ ਦੇ ਕਿਚਨ ਦੇ ਅੰਦਰ ਮੌਜੂਦ ਰੋਟੀਆਂ ਪਕਾਉਣ ਵਾਲੇ ਗੈਸ ਚੁੱਲ੍ਹੇ ਦੇ ਉੱਤੇ ਰੱਖ ਕੇ ਹੀ ਇਸ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਗਈ ਸੀ, ਪਰ ਇਸ ਸਿਰ ਦੇ ਆਸ-ਪਾਸ ਕਿਤੇ ਵੀ ਧੜ ਮੌਜੂਦ ਨਹੀਂ ਸੀ। ਪਿੰਡ ਵਾਲਿਆਂ ਵੱਲੋਂ ਆਸ-ਪਾਸ ਭਾਲਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਧੜ ਕਿਤੇ ਮਿਲਦੀ ਨਹੀਂ। ਪਰ ਫਿਰ ਅਚਾਨਕ ਇਸ ਜਗ੍ਹਾ ਤੋਂ ਥੋੜੀ ਦੂਰੀ ਦੇ ਉੱਤੇ ਇੱਕ ਖੂਹ ਦੇ ਅੰਦਰ ਧੜ ਵੀ ਮਿਲ ਜਾਂਦੀ ਆ, ਪਰ ਇਸ ਦੀ ਹਾਲਤ ਹੋਰ ਵੀ ਜ਼ਿਆਦਾ ਬੁਰੀ ਸੀ। ਇਹ ਧੜ ਬਿਨਾਂ ਸਿਰ ਤੋਂ ਪਾਣੀ ਦੇ ਅੰਦਰ ਤੈਰ ਰਹੀ ਸੀ। ਫਿਰ ਪੁਲਿਸ ਨੂੰ ਕਾਲ ਕੀਤੀ ਜਾਂਦੀ ਹੈ, ਪੁਲਿਸ ਆਉਂਦੀ ਹੈ। ਥੋੜੀ ਦੂਰੀ ਦੇ ਉੱਤੇ ਪੁਲਿਸ ਨੂੰ ਇੱਕ ਦੋ ਪਲਾਸਟਿਕ ਦੇ ਬੈਗ ਮਿਲਦੇ ਨੇ ਤੇ ਕੁਝ ਖੂਨ ਨਾਲ ਸੜੇ ਹੋਏ ਕੱਪੜੇ ਵੀ ਮਿਲਦੇ ਨੇ। ਫਿਰ ਪੁਲਿਸ ਉਸ ਧੜ ਕੋਲ ਜਾਂਦੀ ਹੈ ਜੋ ਖੂਹ ਦੇ ਵਿੱਚ ਸੀ। ਉਸ ਨੂੰ ਦੋ ਚਾਦਰਾਂ ਨਾਲ ਬੰਨ੍ਹ ਕੇ ਨਗਨ ਅਵਸਥਾ ਦੇ ਵਿੱਚ ਹੀ ਖੂਹ ਦੇ ਅੰਦਰ ਸੁੱਟਿਆ ਗਿਆ ਸੀ। ਪੁਲਿਸ ਨੂੰ ਇਹ ਵੀ ਪਤਾ ਲੱਗਾ ਕਿ ਬੋਡੀ ਨੂੰ ਵੀ ਬਚਾਉਣ ਦੀ ਕੋਸ਼ਿਸ਼ ਕੀਤੀ ਗਈ ਆ। ਉਸ ਬੋਡੀ ਦੀਆਂ ਅੰਤੜੀਆਂ ਤੇ ਕੁਝ ਹੋਰ ਆਰਗਨਸ ਵੀ ਬਾਹਰ ਆਉਣੇ ਸ਼ੁਰੂ ਹੋ ਚੁੱਕੇ ਸੀ। ਇਹ ਪੂਰੀ ਘਟਨਾ ਰਾਜਸਥਾਨ ਦੇ ਰਸੂਪੁਰ ਪਿੰਡ ਦੀ ਆ। ਪੁਲਿਸ ਵੱਲੋਂ ਉਸ ਲਾਸ਼ ਨੂੰ ਹਸਪੀਟਲ ਦੇ ਵਿੱਚ ਭੇਜਿਆ ਜਾਂਦਾ, ਪਹਿਲਾਂ ਪੋਸਟਮਾਰਟਮ ਕਰਵਾਇਆ ਜਾਂਦਾ, ਫਿਰ ਪਤਾ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਇਹ ਹੈ ਕੌਣ, ਪਰ ਕੁਝ ਪਤਾ ਨਹੀਂ ਚੱਲਦਾ ਤਾਂ ਪੁਲਿਸ ਉਸ ਦਾ ਅੰਤਿਮ ਸੰਸਕਾਰ ਕਰ ਦਿੰਦੀ ਆ। ਪਰ ਫਿਰ ਪਤਾ ਚੱਲਦਾ ਕਿ ਭਵਾਨੀ ਸ਼ੰਕਰ ਨਾਮ ਦਾ ਇੱਕ ਆਦਮੀ ਮਿਸਿੰਗ ਆ। ਉਸ ਦਾ ਮਾਰਬਲ ਦਾ ਇੱਕ ਬਿਜ਼ਨਸ ਸੀ ਤੇ ਉਹ ਕਾਫੀ ਸਮੇਂ ਤੋਂ ਦੁਕਾਨ ਤੇ ਨਹੀਂ ਜਾ ਰਿਹਾ ਸੀ। ਉਸ ਦੀ ਜਗ੍ਹਾ ਦੇ ਉੱਤੇ ਉਸ ਦੀ ਪਤਨੀ ਜਾ ਰਹੀ ਸੀ, ਜਿਸ ਦਾ ਨਾਮ ਸੀ ਨਿਧੀ ਸ਼ਰਮਾ। ਪਰ ਦੋਨਾਂ ਦੇ ਵਿੱਚ ਰਿਸ਼ਤੇ ਠੀਕ ਨਹੀਂ ਸੀ ਤੇ ਅਕਸਰ ਹੀ ਲੜਾਈ ਝਗੜਾ ਵੀ ਹੋਇਆ ਕਰਦਾ ਸੀ। ਦੂਸਰੇ ਪਾਸੇ ਭਵਾਨੀ ਸ਼ੰਕਰ ਦੇ ਮਾਪੇ ਵੀ ਅਲੱਗ ਰਹਿੰਦੇ ਸੀ ਤੇ ਅਕਸਰ ਭਵਾਨੀ ਸ਼ੰਕਰ ਆਪਦੇ ਮਾਪੇ ਨੂੰ ਮਿਲਣ ਦੇ ਲਈ ਆਪਦੇ ਪਿੰਡ ਦੇ ਵਿੱਚ ਜਾਇਆ ਕਰਦਾ ਸੀ। ਇਸੇ ਦੌਰਾਨ ਜਦੋਂ ਕਾਫੀ ਸਮਾਂ ਬੀਤਿਆ ਤੇ ਉਸ ਦਾ ਨਾ ਤਾਂ ਕੋਈ ਫੋਨ ਮਾਪੇ ਦੇ ਕੋਲ ਗਿਆ ਤੇ ਨਾ ਹੀ ਉਹ ਖੁਦ ਮਿਲਣ ਦੇ ਲਈ ਗਿਆ, ਤਾਂ ਪਿਤਾ ਵੱਲੋਂ ਆਪਦੀ ਬਹੂ ਨੂੰ ਕਾਲ ਕੀਤਾ ਜਾਂਦਾ ਤੇ ਪੁੱਛਿਆ ਜਾਂਦਾ ਕਿ ਭਵਾਨੀ ਸ਼ੰਕਰ ਕਿੱਥੇ ਆ, ਤਾਂ ਉਸ ਦੀ ਨੂੰਹ ਵੱਲੋਂ ਗੁੱਸੇ ਦੇ ਵਿੱਚ ਕਿਹਾ ਜਾਂਦਾ ਕਿ ਮੈਨੂੰ ਨਹੀਂ ਪਤਾ, ਪਰ ਜੇ ਤੁਸੀਂ ਉਸ ਨੂੰ ਮਿਲਣਾ ਤਾਂ ਘਰ ਆਉਣ ਦੀ ਜ਼ਰੂਰਤ ਨਹੀਂ, ਉਸ ਨੂੰ ਦੁਕਾਨ ਤੇ ਮਿਲ ਕੇ ਜਾ ਸਕਦੇ ਹੋ। ਕਿਉਂਕਿ ਉਸ ਨੂੰਹ ਦੀ ਆਪਦੇ ਸੱਸ ਸਹੁਰੇ ਦੇ ਨਾਲ ਪਹਿਲਾਂ ਤੋਂ ਹੀ ਨਹੀਂ ਸੀ ਬਣਦੀ। ਮਾਂ-ਬਾਪ ਦੇ ਵੱਲੋਂ ਹੋਰ ਲੋਕਾਂ ਨੂੰ ਵੀ ਫੋਨ ਕਰਕੇ ਪੁੱਛਿਆ ਜਾਂਦਾ, ਪਰ ਬੇਟੇ ਦਾ ਕੁਝ ਵੀ ਪਤਾ ਨਹੀਂ ਚੱਲਦਾ ਕਿ ਉਹ ਗਿਆ ਕਿੱਧਰ। ਦੂਸਰੇ ਪਾਸੇ ਪੁਲਿਸ ਨੂੰ ਉਸ ਲਾਸ਼ ਦੇ ਬਾਰੇ ਵਿੱਚ ਪਤਾ ਨਹੀਂ ਸੀ ਚੱਲ ਪਾ ਰਿਹਾ ਸੀ ਕਿ ਇਹ ਹੈ ਕਿਸ ਦੀ। ਇਸੇ ਦੌਰਾਨ ਭਵਾਨੀ ਸ਼ੰਕਰ ਦਾ ਪਿਤਾ ਅਖਬਾਰ ਦੇ ਵਿੱਚ ਇੱਕ ਨਿਊਜ਼ ਦੇਖਦਾ, ਜਿਸ ਦੇ ਵਿੱਚ ਲਿਖਿਆ ਸੀ ਕਿ ਪੁਲਿਸ ਨੂੰ ਇੱਕ ਬੋਡੀ ਮਿਲੀ ਆ, ਜਿਸ ਦੀ ਇੱਕ ਅੱਖ ਦੇ ਥੱਲੇ ਸਟੀਲ ਦੀ ਤਾਰ ਪਾਈ ਹੋਈ ਆ ਤੇ ਇੱਕ ਹੱਥ ਦੇ ਵਿੱਚ ਮੂਲੀ ਦਾ ਤਾਗਾ ਬੰਨਿਆ ਹੋਇਆ। ਤਾਂ ਪੁਲਿਸ ਦੇ ਪਿਤਾ ਨੂੰ ਕੁਝ ਸ਼ੱਕ ਹੁੰਦਾ ਤਾਂ ਉਹ ਸਿੱਧਾ ਪੁਲਿਸ ਸਟੇਸ਼ਨ ਦੇ ਵਿੱਚ ਆਪਦੇ ਕੁਝ ਰਿਸ਼ਤੇਦਾਰਾਂ ਨੂੰ ਲੈ ਕੇ ਪਹੁੰਚਦਾ ਤੇ ਪੁਲਿਸ ਨੂੰ ਕਹਿੰਦਾ ਕਿ ਸਾਨੂੰ ਉਹ ਲਾਸ਼ ਦਿਖਾਓ, ਪਰ ਪੁਲਿਸ ਪਹਿਲਾਂ ਹੀ ਅੰਤਿਮ ਸੰਸਕਾਰ ਕਰ ਚੁੱਕੀ ਸੀ। ਪਰ ਮੌਕੇ ਤੋਂ ਮਿਲੇ ਦੋ ਪੋਲੀਥੀਨ ਤੇ ਕੱਪੜੇ ਸੀ ਜਿਹੜੇ ਉਹਨਾਂ ਦੇ ਸਾਹਮਣੇ ਰੱਖੇ ਜਾਂਦੇ ਨੇ। ਦੂਸਰੇ ਪਾਸੇ ਨਿਧੀ ਸ਼ਰਮਾ ਨੂੰ ਵੀ ਉੱਥੇ ਬੁਲਾਇਆ ਗਿਆ ਸੀ। ਉਹਨਾਂ ਬੈਗਾਂ ਨੂੰ ਦੇਖ ਨਿਧੀ ਵੱਲੋਂ ਕਿਹਾ ਜਾਂਦਾ ਕਿ ਇਹ ਦੋਵੇਂ ਬੈਗ ਸਾਡੇ ਘਰ ਦੇ ਹੀ ਨੇ ਤੇ ਇਹ ਉਹ ਘਰ ਦੇ ਵਿੱਚੋਂ ਜਾਣ ਦੇ ਸਮੇਂ ਲੈ ਕੇ ਗਿਆ ਸੀ, ਤੇ ਉਹ ਰੋਣਾ ਸ਼ੁਰੂ ਕਰ ਦਿੰਦੀ ਆ, ਪਰ ਪੁਲਿਸ ਨੂੰ ਹਾਲੇ ਯਕੀਨ ਨਹੀਂ ਸੀ ਹੋ ਰਿਹਾ। ਇਸੇ ਦੌਰਾਨ ਭਵਾਨੀ ਸ਼ੰਕਰ ਦੇ ਪਿਤਾ ਵੱਲੋਂ ਕਿਹਾ ਜਾਂਦਾ ਕਿ ਬੇਟੇ ਦਾ ਗਿਆਰਾਂ ਸਾਲ ਪਹਿਲਾਂ ਐਕਸੀਡੈਂਟ ਹੋਇਆ ਸੀ ਤੇ ਉਹ ਤਾਰ ਉਸ ਦੀ ਗੱਲ੍ਹ ਤੇ ਮੱਥੇ ਦੀ ਹੱਡੀ ਨੂੰ ਜੋੜਨ ਦੇ ਲਈ ਪਾਈ ਗਈ ਸੀ। ਪੁਲਿਸ ਦੁਆਰਾ ਹਸਪੀਟਲ ਦੇ ਵਿੱਚ ਜਾ ਕੇ ਵੀ ਥੋੜੀ ਛਾਣਬੀਣ ਕੀਤੀ ਜਾਂਦੀ ਹੈ ਤਾਂ ਸਭ ਕੁਝ ਕਨਫਰਮ ਹੋ ਜਾਂਦਾ ਤੇ ਪੁਲਿਸ ਇਹ ਕਨਫਰਮ ਕਰ ਦਿੰਦੀ ਹੈ ਕਿ ਇਹ ਲਾਸ਼ ਭਵਾਨੀ ਸ਼ੰਕਰ ਦੀ ਆ। ਹੁਣ ਵਾਰੀ ਸੀ ਕਾਤਲ ਦਾ ਪਤਾ ਕਰਨ ਦੀ। ਪੁਲਿਸ ਨੂੰ ਥੋੜਾ ਬਹੁਤਾ ਸ਼ੱਕ ਨਿਧੀ ਦੇ ਉੱਤੇ ਹੋ ਚੁੱਕਿਆ ਸੀ, ਪਰ ਜਦੋਂ ਉਸਦੇ ਸਹੁਰੇ ਪਰਿਵਾਰ ਨੇ ਇਹ ਕਨਫਰਮ ਕੀਤਾ ਕਿ ਸ਼ਾਇਦ ਇਹ ਸਭ ਉਸੇ ਨੇ ਕੀਤਾ ਤੇ ਦੂਸਰਾ ਭਵਾਨੀ ਸ਼ੰਕਰ ਇੰਨੇ ਦਿਨਾਂ ਤੋਂ ਗਾਇਬ ਸੀ, ਤਾਂ ਪਤਨੀ ਨੇ ਪੁਲਿਸ ਦੇ ਵਿੱਚ ਮਿਸਿੰਗ ਰਿਪੋਰਟ ਦਰਜ ਨਹੀਂ ਕਰਵਾਈ। ਤਾਂ ਪੁਲਿਸ ਸਭ ਤੋਂ ਪਹਿਲਾਂ ਨਿਧੀ ਸ਼ਰਮਾ ਨੂੰ ਚੱਕਦੀ ਹੈ ਤੇ ਉਸ ਤੋਂ ਪੁੱਛਗਿੱਛ ਕਰਨੀ ਸ਼ੁਰੂ ਕਰਦੀ ਹੈ, ਤਾਂ ਉਹ ਟੁੱਟ ਵੀ ਜਾਂਦੀ ਹੈ ਤੇ ਫਿਰ ਉਸਨੇ ਇੱਕ ਭਿਆਨਕ ਸੱਚ ਤੋਂ ਪਰਦਾ ਚੱਕਿਆ। ਉਹ ਦੱਸਦੀ ਹੈ ਕਿ ਮੈਂ ਭਵਾਨੀ ਦੇ ਦੋਸਤ ਨੂੰ ਪੈਸੇ ਦਾ ਲਾਲਚ ਦੇ ਕੇ ਤੇ ਇੱਕ ਸਾਡੇ ਘਰ ਦੇ ਡਰਾਈਵਰ ਨੂੰ ਨਾਲ ਮਿਲਾ ਕੇ ਇੱਕ ਪਲਾਨ ਬਣਾਇਆ ਸੀ। ਪਹਿਲਾਂ ਮੈਂ ਭਵਾਨੀ ਦੇ ਜੂਸ ਦੇ ਅੰਦਰ ਕੁਝ ਨਸ਼ੀਲੀ ਚੀਜ਼ ਮਿਲਾਈ, ਫਿਰ ਜਦੋਂ ਉਹ ਬੇਹੋਸ਼ ਹੋ ਗਿਆ ਸਭ ਤੋਂ ਪਹਿਲਾਂ ਉਹਦਾ ਕਤਲ ਕੀਤਾ ਜਾਂਦਾ, ਫਿਰ ਉਸ ਦੀ ਗਰਦਨ ਨੂੰ ਧੜ ਦੇ ਨਾਲੋਂ ਅਲੱਗ ਕੀਤਾ ਜਾਂਦਾ ਤੇ ਜੋ ਵੀ ਖੂਨ ਨਿਕਲ ਰਿਹਾ ਸੀ ਉਸ ਨੂੰ ਇੱਕ ਬਰਤਨ ਦੇ ਅੰਦਰ ਭਰਿਆ ਜਾਂਦਾ। ਫਿਰ ਉਹ ਸਿਰ ਨੂੰ ਇੱਕ ਗੈਸ ਦੇ ਉੱਪਰ ਰੱਖ ਕੇ ਜਲਾਉਣ ਦੀ ਕੋਸ਼ਿਸ਼ ਕਰਦੀ ਹੈ, ਪਰ ਉਹ ਅੱਧ ਮੱਚਿਆ ਰਹਿ ਗਿਆ, ਪਰ ਉਸਦੀ ਪਹਿਚਾਣ ਨਹੀਂ ਸੀ ਆ ਰਹੀ। ਫਿਰ ਬੋਡੀ ਨੂੰ ਵੀ ਬਚਾਉਣ ਦੀ ਕੋਸ਼ਿਸ਼ ਹੁੰਦੀ ਹੈ, ਪਰ ਜਦੋਂ ਕਨਫਰਮ ਹੋ ਗਿਆ ਕਿ ਉਹਨਾਂ ਦੀ ਪਹਿਚਾਣ ਨਹੀਂ ਹੋ ਰਹੀ ਤਾਂ ਉਹ ਉਸ ਨੂੰ ਇੱਕ ਕਾਰ ਦੇ ਵਿੱਚ ਧਰਦੇ ਨੇ ਤੇ ਫਿਰ ਸਿਰ ਨੂੰ ਲਿਜਾ ਕੇ ਇੱਕ ਨਹਿਰ ਦੇ ਕਿਨਾਰੇ ਸੁੱਟਦੇ ਨੇ। ਖੂਨ ਨਾਲ ਭਰੀ ਬਾਲਟੀ ਨੂੰ ਥੱਲੇ ਧਰਤੀ 'ਚ ਨੱਪਦੇ ਨੇ। ਕੱਪੜੇ ਤੇ ਦੋ ਜਿਹੜੇ ਪੋਲੀਥੀਨ ਸੀ ਉਹਨਾਂ ਨੂੰ ਲਿਜਾ ਕੇ ਕਿਤੇ ਹੋਰ ਸੁੱਟਦੇ ਨੇ ਤੇ ਇਸ ਤੋਂ ਇਲਾਵਾ ਉਹਨਾਂ ਦੇ ਦੁਆਰਾ ਜਿਹੜੀ ਧੜ ਸੀ ਉਸ ਨੂੰ ਖੇਤ ਦੇ ਵਿੱਚ ਲਿਜਾ ਕੇ ਇੱਕ ਖੂਹ ਦੇ ਵਿੱਚ ਸੁੱਟ ਦਿੱਤਾ ਜਾਂਦਾ। ਪਰ ਫਿਰ ਜਦੋਂ ਪੁਲਿਸ ਨੇ ਮੋਟੇ ਪੁੱਛੇ ਤਾਂ ਪਤਾ ਲੱਗਾ ਕਿ ਨਿਧੀ ਨੂੰ ਲੱਗਦਾ ਸੀ ਕਿ ਉਸਦੇ ਪਤੀ ਦੀ ਜ਼ਿਆਦਾ ਨਜ਼ਦੀਕੀਆਂ ਜਿਹੜੀਆਂ ਆਪਦੇ ਮਾਂ-ਬਾਪ ਦੇ ਨਾਲ ਨੇ ਤੇ ਕਦੇ ਨਾ ਕਦੇ ਉਹ ਸਾਰੀ ਪ੍ਰਾਪਰਟੀ ਉਹਨਾਂ ਦੇ ਨਾਂ ਜ਼ਰੂਰ ਕਰ ਦੂਗਾ। ਦੂਸਰਾ, ਨਿਧੀ ਖੁਦ ਘਰ ਦੇ ਹੀ ਡਰਾਈਵਰ ਦੇ ਨਾਲ ਅਫੇਅਰ ਦੇ ਵਿੱਚ ਸੀ ਤੇ ਇਸੇ ਦੇ ਚੱਲਦਿਆਂ ਉਸਨੇ ਪਤੀ ਦਾ ਕਤਲ ਕਰਵਾਤਾ। ਹੁਣ ਤੁਹਾਡਾ ਇਸ ਪੂਰੀ ਵੀਡੀਓ ਲੈ ਕੇ ਕੀ ਕਹਿਣਾ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਨਾਲ ਹੀ ਸਾਡੇ ਚੈਨਲ ਨੂੰ ਫੋਲੋ, ਲਾਈਕ, ਸ਼ੇਅਰ ਜ਼ਰੂਰ ਕਰ ਲਿਓ। ਧੰਨਵਾਦ।